ਪਹਿਲਾਂ ਤਾਂ ਇਹ ਦੱਸੋ, ਮਟਕੇ ਬਣਾ ਰਹੇ ਹੋ, ਕਿੰਨੇ ਤਰੀਕੇ ਦੇ ਜਿਹੜੇ ਮਟਕੇ ਬਣਾਉਂਦੇ ਹੋ?
ਹਾਂਜੀ, 8-10 ਤਰ੍ਹਾਂ ਦੇ ਬਣਦੇ ਆ ਜੀ ਇਹ ਮਟਕੇ।
ਜੀ।
ਇਹ ਜੀ 20 ਸਾਲ ਪਹਿਲੇ ਜਿਹੜੇ ਲੋਕੀ ਇਸ ਨੂੰ ਯੂਜ਼ ਕਰਦੇ ਸੀਗੇ, ਉਸ ਵੇਲੇ ਸਮਝੋ ਇਤਨੀਆਂ ਬਿਮਾਰੀਆਂ ਨਹੀਂ ਸੀ।
ਹੂੰ ਹੂੰ
ਮੇਨ ਇਹ ਜਿਹੜੇ ਫਰਿੱਜ ਹੈਗੇ ਔਰ ਇਹ ਕੂਲਰ ਹੈਗੇ, ਇਹੀ ਚੀਜ਼ਾਂ ਖਰਾਬ ਕਰ ਰਹੀਆਂ। ਅਗਰ ਲੋਕੀ ਇਸ ਚੀਜ਼ ਨੂੰ ਇਸਤੇਮਾਲ ਕਰਨ, ਦੁਬਾਰਾ ਤੋਂ ਸ਼ੁਰੂ ਕਰਨ, ਤੇ ਇਹਦਾ ਪਾਣੀ ਰਾਤ ਨੂੰ ਜਿਵੇਂ ਭਰ ਕੇ ਰੱਖੋ, ਸਵੇਰੇ ਇਹਨੂੰ ਪੀਓ, ਬਹੁਤ ਫਾਇਦੇਮੰਦ ਹੁੰਦਾ ਹੈ।
ਤੇ ਮਟਕੇ ਦੇ ਵਿੱਚ ਪਾਣੀ ਪੀਣ ਦੇ ਕੀ ਕੀ ਫਾਇਦੇ ਨੇ?
ਹਾਂਜੀ, ਇਹਦੇ ਬਹੁਤ ਫਾਇਦੇ ਨੇ ਜੀ। ਜਿਵੇਂ ਸਰੀਰ ਵਿੱਚ ਅੱਜ ਕੱਲ੍ਹ ਬਹੁਤ ਰੋਗ ਲੱਗ ਰਹੇ ਹਨ, ਸ਼ੂਗਰ ਤੋਂ ਲੈ ਕੇ ਸਾਰੀਆਂ ਚੀਜ਼ਾਂ ਸਾਰੀਆਂ ਆਪਣੀ ਫਰਿੱਜ ਦੇ ਨਾਲ ਤੇ ਇਹਨਾਂ ਚੀਜ਼ਾਂ ਨਾਲ ਲੱਗ ਰਹੀਆਂ। ਇਹ ਚੱਕਰ ਹੈ ਵੀ ਇਹਨੂੰ ਜਿਹੜਾ ਯੂਜ਼ ਕਰਦਾ ਨਾ, ਉਹਦੇ ਸਰੀਰ 'ਚ ਆਟੋਮੈਟਿਕ ਬਿਮਾਰੀਆਂ ਘਟਦੀਆਂ ਜਾਣਗੀਆਂ।
ਹਾਂ,
ਇਹ ਚੀਜ਼ਾਂ ਪੁਰਾਣੀਆਂ ਹੈਗੀਆਂ, ਬਹੁਤ ਵਧੀਆ ਚੀਜ਼ਾਂ ਹੈਗੀਆਂ। ਅਗਰ ਇਹਨੂੰ ਇਸਤੇਮਾਲ ਕੀਤੀ ਜਾਵੇ, ਹਰ ਬੰਦਾ ਇਹਨੂੰ ਇਸਤੇਮਾਲ ਕਰੇ ਤੇ ਸ਼ਾਇਦ ਅੱਧੀਆਂ ਬਿਮਾਰੀਆਂ ਖਤਮ ਹੋ ਜਾਣ।
ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਮਟਕੇ ਦੇ ਵਿੱਚ ਪਾਣੀ ਪੀਣ ਦੇ ਕੀ ਫਾਇਦੇ ਨੇ। ਤੇ ਅੱਜ ਕੱਲ੍ਹ ਲੋਕੀ ਜਿਹੜੇ ਆ ਮਟਕੇ ਨੂੰ ਭੁੱਲ ਕੇ ਫਰਿੱਜ ਜਾਂ ਬਰਫ਼ ਦਾ ਪਾਣੀ ਪੀ ਰਹੇ ਨੇ, ਤਾਂ ਉਹਨਾਂ ਨੂੰ ਕਿੰਨਾ ਕੁ ਨੁਕਸਾਨ ਜਿਹੜਾ ਹੈ ਹੋ ਸਕਦਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੇ ਸੋਹਣੇ ਸੋਹਣੇ ਜਿਹੜੇ ਮਟਕੇ ਆ ਜੋ ਕਿ ਲੱਗੇ ਹੋਏ ਆ, ਤੇ ਇਹ ਮਟਕੇ ਜਿਹੜੇ ਆ ਆਪਣੇ ਹੱਥ ਤੋਂ ਜਿਹੜੇ ਤਿਆਰ ਕਰਦੇ ਨੇ। ਤੇ ਸਾਡੇ ਨਾਲ ਅੰਕਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਪਹਿਲਾਂ ਤਾਂ ਇਹ ਦੱਸੋ, ਮਟਕੇ ਬਣਾ ਰਹੇ ਹੋ, ਕਿੰਨੇ ਤਰੀਕੇ ਦੇ ਜਿਹੜੇ ਮਟਕੇ ਬਣਾਉਂਦੇ ਹੋ?
ਹਾਂਜੀ, 8-10 ਤਰ੍ਹਾਂ ਦੇ ਬਣਦੇ ਆ ਜੀ ਇਹ ਮਟਕੇ।
ਜੀ। ਹਾਂ।
ਤੇ ਇਹ ਜੀ 20 ਸਾਲ ਪਹਿਲੇ ਜਿਹੜੇ ਲੋਕੀ ਇਸ ਨੂੰ ਯੂਜ਼ ਕਰਦੇ ਸੀਗੇ, ਉਸ ਵੇਲੇ ਸਮਝੋ ਇਤਨੀਆਂ ਬਿਮਾਰੀਆਂ ਨਹੀਂ ਸੀ।
ਹੂੰ ਹੂੰ
ਮੇਨ ਇਹ ਜਿਹੜੇ ਫਰਿੱਜ ਹੈਗੇ ਔਰ ਇਹ ਕੂਲਰ ਹੈਗੇ, ਇਹੀ ਚੀਜ਼ਾਂ ਖਰਾਬ ਕਰ ਰਹੀਆਂ। ਅਗਰ ਲੋਕੀ ਇਸ ਚੀਜ਼ ਨੂੰ ਇਸਤੇਮਾਲ ਕਰਨ, ਦੁਬਾਰਾ ਤੋਂ ਸ਼ੁਰੂ ਕਰਨ, ਤੇ ਇਹਦਾ ਪਾਣੀ ਰਾਤ ਨੂੰ ਜਿਵੇਂ ਭਰ ਕੇ ਰੱਖੋ, ਸਵੇਰੇ ਇਹਨੂੰ ਪੀਓ, ਬਹੁਤ ਫਾਇਦੇਮੰਦ ਹੁੰਦਾ ਹੈ।
ਅੱਛਾ, ਇੱਕ ਮਟਕੇ ਦੀ ਆਪਾਂ ਗੱਲ ਕਰੀਏ ਤੇ ਇੱਕ ਮਟਕਾ ਜਿਹੜਾ ਹੈ ਕਿੰਨੇ ਟਾਈਮ ਤੱਕ ਜਿਹੜਾ ਹੈ ਤਿਆਰ ਹੋ ਜਾਂਦਾ ਹੈ, ਕਿੰਨਾ ਟਾਈਮ ਲੱਗਦਾ ਹੈ?
ਇਹ ਟਾਈਮ ਲੱਗ ਜਾਂਦਾ ਜੀ, ਇਹ 15-20 ਦਿਨ ਤਿਆਰ ਹੁੰਦਾ ਹੈ।
15-20 ਦਿਨ।
ਪਹਿਲੇ ਕੱਚਾ ਹੁੰਦਾ, ਫਿਰ ਇਹਨੂੰ ਪਕਾਉਂਦੇ ਹਾਂ ਭੱਠੀਆਂ ਦੇ ਵਿੱਚ, ਫਿਰ ਉਸ ਤੋਂ ਬਾਅਦ ਇਹਨੂੰ ਰੰਗ ਵਗੈਰਾ ਉੱਪਰ ਤੋਂ ਕਰਨੇ ਆ, ਫਿਰ ਅਸੀਂ ਇਹਨੂੰ ਤਿਆਰ ਕਰਕੇ ਲੈਣਾ।
ਹਾਂ ਹਾਂ ਹਾਂ। ਅੱਛਾ, ਮਟਕੇ ਦੇ ਵਿੱਚ ਪਾਣੀ ਪੀਣ ਦੇ ਕੀ ਕੀ ਫਾਇਦੇ ਨੇ?
ਹਾਂਜੀ, ਇਹਦੇ ਬਹੁਤ ਫਾਇਦੇ ਨੇ ਜੀ। ਜਿਵੇਂ ਸਰੀਰ ਵਿੱਚ ਅੱਜ ਕੱਲ੍ਹ ਬਹੁਤ ਰੋਗ ਲੱਗ ਰਹੇ ਹਨ, ਸ਼ੂਗਰ ਤੋਂ ਲੈ ਕੇ ਸਾਰੀਆਂ ਚੀਜ਼ਾਂ ਸਾਰੀਆਂ ਆਪਣੀ ਫਰਿੱਜ ਦੇ ਨਾਲ ਤੇ ਇਹਨਾਂ ਚੀਜ਼ਾਂ ਨਾਲ ਲੱਗ ਰਹੀਆਂ। ਇਹ ਚੱਕਰ ਹੈ ਵੀ ਇਹਨੂੰ ਜਿਹੜਾ ਯੂਜ਼ ਕਰਦਾ ਨਾ, ਉਹਦੇ ਸਰੀਰ 'ਚ ਆਟੋਮੈਟਿਕ ਬਿਮਾਰੀਆਂ ਘਟਦੀਆਂ ਜਾਣਗੀਆਂ।
ਹਾਂ,
ਇਹ ਚੀਜ਼ਾਂ ਪੁਰਾਣੀਆਂ ਹੈਗੀਆਂ, ਬਹੁਤ ਵਧੀਆ ਚੀਜ਼ਾਂ ਹੈਗੀਆਂ। ਅਗਰ ਇਹਨੂੰ ਇਸਤੇਮਾਲ ਕੀਤੀ ਜਾਵੇ, ਹਰ ਬੰਦਾ ਇਹਨੂੰ ਇਸਤੇਮਾਲ ਕਰੇ ਤੇ ਸ਼ਾਇਦ ਅੱਧੀਆਂ ਬਿਮਾਰੀਆਂ ਖਤਮ ਹੋ ਜਾਣ।
ਬਿਲਕੁਲ। ਤੇ ਕਹਿੰਦੇ ਨੇ ਜੇ ਮਟਕੇ ਦਾ ਪਾਣੀ ਪੀ ਰਹੇ ਹੋ, ਇਹਦੇ ਵਿੱਚ ਜਿਹੜਾ ਬਰਫ਼ ਪਾ ਕੇ ਨਹੀਂ ਰੱਖਣਾ ਚਾਹੀਦਾ। ਕੀ ਹੁੰਦਾ ਜੇਕਰ ਮਟਕੇ ਦੇ ਵਿੱਚ ਆਪਾਂ ਬਰਫ਼ ਪਾ ਰਹੇ ਹਾਂ ਤੇ ਪਾਣੀ ਮਟਕਾ ਜਿਹੜਾ ਖਰਾਬ ਹੋ ਜਾਂਦਾ, ਗੱਲ ਸੱਚ ਹੈ?
ਹਾਂਜੀ ਹਾਂਜੀ, ਇਸ ਤਰ੍ਹਾਂ ਜੀ ਇਹਦੇ 'ਚ ਖਾਲੀ ਹੱਥ ਪਾਓ ਨਾ ਤੁਸੀਂ, ਹੱਥ ਵੀ ਨਹੀਂ ਪਾਉਣਾ, ਖਾਲੀ ਪਾਣੀ ਪਾ ਕੇ ਇਹਨੂੰ ਘੁਮਾਉਣਾ, ਹੱਥ ਨਾਲ ਘੁਮਾ ਕੇ ਫਿਰ ਵਾਪਸੀ ਪਾਣੀ ਨੂੰ ਸੁੱਟ ਦੇਣਾ।
ਹਾਂ ਹਾਂ, ਹਾਂ।
ਇਹਦੇ 'ਚ ਬਰਫ਼ ਤਾਂ ਬਿਲਕੁਲ ਨਹੀਂ ਪਾਣੀ।
ਅੱਛਾ, ਕਾਰਨ ਕੀ ਹੈ ਕਿ ਇਹਦੇ ਵਿੱਚ ਬਰਫ਼ ਨਹੀਂ ਪਾਈ ਜਾਂਦੀ?
ਹਾਂ। ਫਿਰ ਜੀ ਇਹਦੇ ਜਿਹੜੇ ਸੇਮ ਹੁੰਦੇ ਨੇ ਜੀ, ਜਿਸ ਨਾਲ ਇਹ ਪਾਣੀ ਠੰਡਾ ਹੁੰਦਾ ਹੈ, ਉਹ ਸੇਮ ਬੰਦ ਹੋ ਜਾਂਦੇ ਨੇ ਬਰਫ਼ ਨਾਲ।
ਪਰ ਅੱਜ ਕੱਲ੍ਹ ਲੋਕਾਂ ਦਾ ਕਹਿਣਾ ਹੈ ਕਿ ਮਟਕਿਆਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਜਿਹੜਾ ਠੰਡਾ ਹੀ ਨਹੀਂ ਹੋ ਰਿਹਾ, ਕਾਰਨ ਕੀ ਹੈ?
ਨਹੀਂ, ਉਹ ਇੱਕ ਜਗ੍ਹਾ ਤੋਂ ਜਿਹੜਾ ਮਟਕਾ ਆ ਰਿਹਾ, ਉਹਦੇ 'ਚ ਨਹੀਂ ਹੋ ਰਿਹਾ।
ਹਾਂ।
ਬਾਕੀ ਸਾਰੇ ਜਿਹੜਾ ਰਾਜਸਥਾਨ ਦਾ ਜਿਤਨਾ ਵੀ ਮਟਕਾ ਆ ਰਿਹਾ, ਸਭ ਵਿੱਚ ਬਹੁਤ ਵਧੀਆ ਠੰਡਾ ਪਾਣੀ ਹੈ।
ਅੱਛਾ, ਇਹਦੇ ਮਟਕੇ ਬਣਾਉਣ ਲਈ ਕਿਹੜੀ ਮਿੱਟੀ ਜਿਹੜੀ ਹੈ ਯੂਜ਼ ਕੀਤੀ ਜਾਂਦੀ ਹੈ?
ਇਹਦਾ ਤਲਾਅ ਦੀ ਮਿੱਟੀ ਹੁੰਦੀ ਹੈ ਜੀ, ਰਾਜਸਥਾਨ 'ਚ ਹੁੰਦੀ ਹੈ।
ਜੀ।
ਉੱਥੋਂ ਕੱਢ ਕੇ ਲਿਆਈ ਦੀ।
ਰਾਜਸਥਾਨ ਤੋਂ ਤੁਸੀਂ ਮੰਗਵਾਉਂਦੇ ਹੋ?
ਹਾਂਜੀ।
ਅੱਛਾ, ਇੱਕ ਮਟਕੇ ਦੇ ਵਿੱਚ ਕਿੰਨੀ ਮਿੱਟੀ ਜਿਹੜੀ ਹੈ ਯੂਜ਼ ਕੀਤੀ ਜਾਂਦੀ ਹੈ?
ਜ਼ਿਆਦਾ ਜ਼ਿਆਦਾ 2.5 ਕਿਲੋ, 3 ਕਿਲੋ ਮਿੱਟੀ ਯੂਜ਼ ਹੁੰਦੀ।
ਅੱਛਾ, ਕਹਿੰਦੇ ਨੇ ਕਿ ਮਟਕੇ ਦਾ ਪਾਣੀ ਪੀ ਰਹੇ ਹੋ ਤੇ ਕਾਫੀ ਬਿਮਾਰੀਆਂ ਜਿਹੜੀਆਂ ਨੇ ਦੂਰ ਹੋ ਜਾਂਦੀਆਂ ਨੇ, ਗੱਲ ਸੱਚ ਹੈ?
ਹਾਂਜੀ, ਬਿਲਕੁਲ ਸੱਚ ਹੈ। ਸੱਚ ਕੀ, ਪੱਕੀ ਹੈਗੀ ਇਹ ਗੱਲ।
ਹਾਂ।
ਜਿਹੜਾ ਇਹਨੂੰ ਸਮਝ ਜਾਏਗਾ ਇਸ ਚੀਜ਼ ਨੂੰ, ਉਹ ਪਾਣੀ ਨਹੀਂ ਪੀਊਗਾ, ਨਾ ਫਰਿੱਜ ਦਾ, ਨਾ ਕਿਸੇ ਚੀਜ਼ ਦਾ।
ਬਰਫ਼ ਦਾ।
ਹਾਂ, ਬਰਫ਼ ਦਾ।
ਅੱਛਾ ਅੰਕਲ ਜੀ, ਤੁਹਾਡੇ ਟਾਈਮ ਤੇ ਮਟਕੇ ਜ਼ਿਆਦਾ ਹੁੰਦੇ ਸੀਗੇ, ਲੇਕਿਨ ਹੁਣ ਟੈਕਨੋਲੋਜੀ ਜਿਹੜੀ ਹੈ ਵੱਧ ਰਹੀ ਹੈ ਤੇ ਹੁਣ ਟੈਕਨੋਲੋਜੀ ਦੇ ਹਿਸਾਬ ਨਾਲ ਲੋਕਾਂ ਦਾ ਕਹਿਣਾ ਹੈ ਕਿ ਫ੍ਰਿਜ ਦੇ ਵਿੱਚ ਪਾਣੀ ਜਿਹੜਾ ਮਿੰਟ ਦੇ ਵਿੱਚ ਠੰਡਾ ਹੋ ਜਾਂਦਾ। ਤੁਹਾਨੂੰ ਲੱਗਦਾ ਟੈਕਨੋਲੋਜੀ ਵੱਧ ਰਹੀ ਹੈ, ਉਸੇ ਤਰੀਕੇ ਨਾਲ ਜਿਹੜੀ ਬਿਮਾਰੀਆਂ ਵੀ ਵੱਧਦੀ ਜਾ ਰਹੀਆਂ ਨੇ?
ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਹਾਂ।
ਇਹ ਜਿਹੜੀਆਂ ਬਿਮਾਰੀਆਂ ਆਟੋਮੈਟਿਕ ਹੀ ਇਹਦੇ ਨਾਲ ਵੱਧ ਰਹੀਆਂ।
ਹੂੰ।
ਅਗਰ ਇਹ ਪੁਰਾਣੀਆਂ ਚੀਜ਼ਾਂ ਸ਼ੁਰੂ ਹੋ ਜਾਣ ਦੁਬਾਰਾ ਤੋਂ, ਤੇ ਅੱਧੀਆਂ ਬਿਮਾਰੀਆਂ ਤਾਂ ਹੀ ਖਤਮ ਹੋ ਜਾਣੀਆਂ ਜੀ।
ਬਿਲਕੁਲ।
ਦਵਾਈ ਲੈਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ।
ਅਗਰ ਆਪਾਂ ਪੁਰਾਣੀਆਂ ਚੀਜ਼ਾਂ ਆਪਾਂ ਯੂਜ਼ ਕਰਨੇ ਆ ਜਿਹੜੀ।
ਹਾਂ, ਤੇ ਤੁਸੀਂ ਮਟਕੇ ਮਤਲਬ ਬਣਾਉਂਦੇ ਹੋ, ਲੱਗਦਾ ਕਹਿੰਦੇ ਆ ਕਿ ਰਾਤ ਨੂੰ ਪਾਣੀ ਭਰ ਕੇ ਪੀਓ ਤੇ ਸਵੇਰ ਨੂੰ ਜਦੋਂ ਉਹ ਮਟਕੇ ਦਾ ਪਾਣੀ ਪੀਓ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਢਿੱਡ ਲਈ।
ਹਾਂ। ਹਾਂਜੀ, ਬਿਲਕੁਲ। ਇਹ ਜਿਹੜਾ ਰਾਤ ਦਾ ਪਾਣੀ ਭਰਿਆ ਹੋਇਆ ਆਪਾਂ ਸਵੇਰੇ ਯੂਜ਼ ਕਰਨੇ ਆ ਨਾ ਜੀ, ਇੱਕ ਤਰ੍ਹਾਂ ਬਹੁਤ ਵਧੀਆ ਚੀਜ਼ ਹੋ ਜਾਊਗੀ, ਉਹਦੇ ਨਾਲ ਆਪਣੇ ਸਰੀਰ ਨੂੰ ਬਹੁਤ ਫਾਇਦਾ ਹੋਊਗਾ।
ਹੂੰ। ਅੱਛਾ, ਤੁਹਾਡੇ ਹਿਸਾਬ ਨਾਲ ਕੀ ਲੱਗਦਾ ਹੈ ਕਿ ਮਟਕੇ ਦਾ ਪਾਣੀ ਵਧੀਆ ਹੁੰਦਾ ਜਾਂ ਬਰਫ਼ ਜਾਂ ਫਿਰ ਫਰਿੱਜ ਦਾ?
ਨਹੀਂ, ਬਰਫ਼ ਫਰਿੱਜ ਤਾਂ ਬਿਲਕੁਲ ਬਿਮਾਰੀ ਦਾ ਘਰ ਹੈ।
ਹਾਂ।
ਆਟੋਮੈਟਿਕ ਉਹਦੇ ਨਾਲ ਬਿਮਾਰੀਆਂ ਲੱਗ ਰਹੀਆਂ। ਲੋਕੀ ਸਮਝਦੇ ਨਹੀਂ ਹਨ ਇਸ ਚੀਜ਼ ਨੂੰ। ਪੁਰਾਣੀ ਚੀਜ਼ ਨੂੰ ਯੂਜ਼ ਕਰਨ, ਬਿਮਾਰੀਆਂ ਆਟੋਮੈਟਿਕ ਹੀ ਘੱਟ ਹੋ ਜਾਣਗੀਆਂ।
ਬਿਲਕੁਲ।
ਹਾਂ।
ਤੇ ਅੰਕਲ ਜੀ, ਤੁਸੀਂ ਤਾਂ ਨਹੀਂ ਫਰਿੱਜ ਦਾ ਪਾਣੀ ਪੀਂਦੇ ਹੋ?
ਨਹੀਂ, ਅਸੀਂ ਤਾਂ ਰੱਖਿਆ ਹੋਇਆ ਹੀ ਨਹੀਂ ਹੈ ਜੀ।
ਫਰਿੱਜ ਨਹੀਂ ਰੱਖਿਆ ਹੋਇਆ?
ਨਾ, ਮਿੱਟੀ ਦੇ ਸਾਰੇ ਭਾਂਡੇ ਨੇ ਸਾਡੇ ਕੋਲ।
ਕਿਆ ਬਾਤ!
ਹਾਂ, ਸਬਜ਼ੀ ਬਣਾਉਣ ਲਈ, ਚਾਹ ਬਣਾਉਣ ਲਈ, ਹਰ ਚੀਜ਼ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਸਾਰਾ ਕੁਝ ਸਾਡੇ ਕੋਲ ਹੈਗਾ।
ਕਿਆ ਬਾਤ ਹੈ! ਸੋ ਅਸੀਂ ਉਹ ਵੀ ਚੀਜ਼ ਦੇਖਾਂਗੇ। ਕਹਿੰਦੇ ਸਿਰਫ ਮਟਕੇ ਦੇ ਵਿੱਚ ਅਸੀਂ ਪਾਣੀ ਪੀਂਦੇ ਹੀ ਨਹੀਂ, ਸਗੋਂ ਜੇਕਰ ਗੱਲ ਕੀਤੀ ਜਾਵੇ ਸਬਜ਼ੀਆਂ ਦੀ ਤਾਂ ਅਸੀਂ ਸਬਜ਼ੀ ਜਿਹੜੇ ਆ ਉਹ ਵੀ ਮਿੱਟੀ ਦੇ ਜਿਹੜੇ ਭਾਂਡੇ ਦੇ ਵਿੱਚ ਬਣਾਉਂਦੇ, ਚਾਹ ਜਿਹੜੀ ਬਣਦੀ ਹੈ ਉਹ ਵੀ ਮਿੱਟੀ ਦੇ ਭਾਂਡੇ ਦੇ ਵਿੱਚ ਬਣਦੀ ਹੈ।